ਤੇ ਤੁਸੀਂ ਪਰਸੋਂ ਦੀ ਦੇ ਆਏ ਹੋ?
ਉਸੇ ਦਿਨ ਰਾਤ ਅਸੀਂ 8:30 ਵਜੇ ਚੱਲ ਗਏ ਉੱਥੇ।
ਹਾਂ, ਜਿੱਦਣ ਕੰਪਲੇਂਟ ਉਦੋਂ ਦੀ ਦੇ ਆਏ ਹੋ ਤੇ ਜੇ ਤੁਸੀਂ ਅੱਜ ਵੀ ਨਾ ਜਾਂਦੇ ਥਾਣੇ ਪਤਾ ਕਰਨ ਜਾਂ ਗੱਲਬਾਤ ਕਰਨ ਤੇ ਹੋ ਸਕਦਾ ਇਹਨਾਂ ਦੇ ਧਿਆਨ ਚ ਅੱਜ ਵੀ ਨਾ।
ਬਿਲਕੁਲ, ਬਿਲਕੁਲ ਨਹੀਂ ਹੁੰਦੀ। ਕਾਰਗੁਜ਼ਾਰੀ ਹੁਣ ਤੁਹਾਡੇ ਸਾਹਮਣੇ ਹੀ ਆ, ਮੈਂ ਵੇਖ ਸਕਦਾ ਕਿ ਤੁਸੀਂ ਅੱਜ 3 ਦਿਨ ਹੋ ਗਏ ਆ, 11 ਦੀ ਮੈਂ ਕੰਪਲੇਂਟ, 12 ਜਾਂ 13 ਤਰੀਕ ਹੋ ਗਈ ਆ, ਕੰਪਲੇਂਟ ਹੀ ਨਹੀਂ ਪਹੁੰਚੀ ਉਹਨਾਂ ਕੋਲ। ਹੁਣ ਅੱਜ ਪਹੁੰਚੇਗੀ, ਫਿਰ ਉਹ ਵੇਖਣਗੇ, ਉੱਤੋਂ ਇਲੈਕਸ਼ਨਾਂ ਦੇ ਦੌਰ ਨੇ, ਪੁਲਿਸਾਂ ਦੀ ਉੱਧਰ ਡਿਊਟੀਆਂ ਲੱਗੀਆਂ। 8 ਵਜੇ ਆਇਆ, ਮੈਂ ਵੇਖਿਆ ਉੱਥੇ ਮੋਟਰਸਾਈਕਲ ਨਹੀਂ, ਤੇ ਫਿਰ ਤੁਹਾਨੂੰ ਪਤਾ ਹੀ ਆ ਉਸ ਵੇਲੇ ਬੰਦੇ ਦੇ ਦਿਲ ਤੇ ਕੀ ਬੀਤਦੀ ਆ।
ਬਿਲਕੁਲ, ਬਿਲਕੁਲ।
ਮੇਰੇ ਤੇ ਉਸ ਵੇਲੇ ਕੀ ਹਾਲਾਤ ਹੋਣਗੇ ਤੇ ਮੈਨੂੰ ਪਤਾ ਸੀ, ਪਰ ਮੈਂ ਬੇਬਸ ਹੋ ਗਿਆ। ਮੈਂ ਆਸੇ-ਪਾਸੇ ਵੇਖਿਆ, ਮੈਨੂੰ ਕੋਈ ਲੱਭਿਆ ਨਹੀਂ ਉੱਥੇ। ਫਿਰ ਹਾਰ ਕੇ ਮੈਂ ਸਿਟੀ ਥਾਣੇ ਗਿਆ, ਉੱਥੇ ਮੈਂ ਕੰਪਲੇਂਟ ਲਿਖਾਤੀ ਆ। ਅੱਜ 13 ਤਰੀਕ ਹੋ ਗਈ ਆ। ਮੈਂ ਹੁਣੇ ਹੀ ਫੋਨ ਕੀਤਾ ਮਹਿੰਦਰਪਾਲ ਏਐਸ।
ਗੁਰਦਾਸਪੁਰ ਤੋਂ ਸਾਡੇ ਪੱਤਰਕਾਰ ਨਰੇਸ਼ ਸ਼ਰਮਾ ਜੀ, ਜਿਨ੍ਹਾਂ ਦੀ ਬੀਤੇ ਦਿਨ ਮੋਟਰਸਾਈਕਲ ਜਿਹੜੀ ਉਹ ਚੋਰੀ ਹੋ ਗਈ ਆ। ਸੋ ਲਗਾਤਾਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੋਣੀਆਂ ਬੜੀਆਂ ਮੰਦਭਾਗੀਆਂ ਨੇ। ਨਰੇਸ਼ ਸ਼ਰਮਾ ਜੀ ਸਾਡੇ ਨਾਲ ਮੌਜੂਦ ਆ, ਇਹ ਕਿਤੇ ਕਵਰੇਜ ਕਰਨ ਗਏ ਹੋਏ ਸੀ, ਜਿਸ ਦੇ ਦੌਰਾਨ ਇਹ ਸਾਰੀ ਘਟਨਾ ਵਾਪਰੀ। ਨਰੇਸ਼ ਜੀ, ਕਦੋਂ ਤੁਸੀਂ ਗਏ ਸੀ ਖਬਰ ਕਰਨ ਜਾਂ ਕਦੋਂ ਦੀ ਗੱਲ ਹੈਗੀ ਹੈ?
11 ਤਰੀਕ ਦੀ ਗੱਲ ਆ, ਸਵੇਰੇ ਮੈਂ ਕੋਈ 11 ਕੁ ਵਜੇ ਨਾਲ ਕਾਹਨੂੰਵਾਨ ਚੌਂਕ 'ਚ ਜਦੋਂ ਮੈਂ ਪਹੁੰਚਿਆ ਤੇ ਉੱਥੇ ਮੈਂ ਮੋਟਰਸਾਈਕਲ ਲਾ ਤਾ। ਮੈਂ ਬਾਈ ਬੱਸ ਗਿਆ, ਮੈਂ ਕਾਹਨੂੰਵਾਨ ਜਾਣਾ ਸੀ, ਉੱਥੋਂ ਮੈਂ ਬੱਸੇ ਬਹਿ ਗਿਆ। ਜਦੋਂ ਵਾਪਸੀ 8 ਕੁ ਵਜੇ ਨਾਲ ਆਈ, 8:15 ਵਜੇ ਜਦੋਂ ਮੈਂ ਵਾਪਸ ਆਇਆ, ਉੱਥੇ ਵੇਖਿਆ ਤੇ ਉੱਥੇ ਮੋਟਰਸਾਈਕਲ ਹੈ ਨਹੀਂ।
ਸ਼ਰਮਾ ਜੀ, ਦੇਖਿਆ ਜਾਏ ਤੇ ਇਹ ਚਲੋ ਇਸ ਤਰ੍ਹਾਂ ਦੀਆਂ ਘਟਨਾਵਾਂ ਆਪਾਂ ਵੀ ਕਵਰ ਕਰਦੇ ਰਹਿੰਦੇ ਹਾਂ, ਲੋਕਾਂ ਨਾਲ ਹੁੰਦੀਆਂ ਵਾ, ਹਨਾ? ਪਰ ਹੁਣ ਕੁਝ ਸਮੇਂ ਤੋਂ ਜੇ ਆਪਾਂ ਗੱਲ ਕਰੀਏ, ਕੋਈ 2-4 ਮਹੀਨਿਆਂ ਤੋਂ ਲਗਾਤਾਰ ਸੁਣਨ ਨੂੰ ਮਿਲਦੀਆਂ ਆ ਰਹੀਆਂ, ਜਿਵੇਂ ਗਨ ਪੁਆਇੰਟ ਤੇ ਲੁੱਟ ਹੋ ਗਈ, ਉਸ ਤੋਂ ਬਾਅਦ ਇਹ, ਹਨਾ, ਚੋਰੀ ਦੀਆਂ ਘਟਨਾਵਾਂ। ਸੋ ਕਿਵੇਂ ਦੇਖਦੇ ਹੋ ਸ਼ਹਿਰ ਦੇ ਮਾਹੌਲ ਨੂੰ? ਕਿਉਂਕਿ ਤੁਸੀਂ ਜੇ ਕਿਸੇ ਨੂੰ ਵੀ ਨਹੀਂ ਪਤਾ, ਤੁਹਾਨੂੰ ਵੀ ਨਹੀਂ ਪਤਾ ਕਿ ਮੇਰਾ ਮੋਟਰਸਾਈਕਲ ਚੋਰੀ ਹੈ। ਤੁਸੀਂ ਐਜ਼ ਏ ਸ਼ਹਿਰ ਵਾਸੀ ਕਿਸੇ ਸੇਫ ਜਗ੍ਹਾ ਤੇ ਆਪਣੇ ਵੱਲੋਂ ਲਾਇਆ ਹੋਏਗਾ ਕਿ ਮੈਂ ਕਾਹਨੂੰਵਾਨ ਚੌਂਕ।
ਬਿਲਕੁਲ, ਬਿਲਕੁਲ ਸੇਫ ਜਗ੍ਹਾ, ਪ੍ਰੈਸ ਦਾ ਦਫ਼ਤਰ ਆ ਉੱਤੇ ਜਗਬਾਣੀ ਦਾ, ਥੱਲੇ ਉਹਨਾਂ ਦੇ ਦੂਜੇ ਪ੍ਰੈਸ ਵਾਲਿਆਂ ਦੇ ਦਫ਼ਤਰ ਆ। ਬਕਾਇਦਾ ਸੀਸੀਟੀਵੀ ਦੇ ਅੰਡਰ ਜਿਹੜਾ ਉਹ ਲੱਗਾ ਦਾ ਮੋਟਰਸਾਈਕਲ। ਉੱਥੇ ਕਾਰਾਂ ਲੱਗੀਆਂ ਤੇ ਬਾਹਰ ਰੋਹ ਵਾਲਾ ਬੇਲਣਾ, ਮਤਲਬ ਪੂਰੀ ਸੇਫ ਜਗ੍ਹਾ ਸੀ। ਹੁਣ ਇਹ ਸਾਡਾ ਦਫ਼ਤਰ ਹੈਗਾ, ਹੁਣ ਇਹ ਦਫ਼ਤਰ ਦੇ ਬਾਹਰ ਹੀ ਆਪਾਂ ਮੋਟਰਸਾਈਕਲ ਲਾਵਾਂਗੇ?
ਬਿਲਕੁਲ, ਬਿਲਕੁਲ।
ਦਫ਼ਤਰ ਤੋਂ ਹਟ ਕੇ ਕਿੱਦਾਂ ਲਾ ਦਾਂਗੇ? ਸੋ ਬੜੀ ਸੇਫ ਜਗ੍ਹਾ, ਬੜਾ ਸ਼ਾਤਰ ਦਿਮਾਗ ਹੋਣਾ ਬੰਦੇ ਦਾ ਜਿਹੜਾ ਇੰਨੀ ਪਬਲਿਕ ਦੇ ਵਿੱਚੋਂ ਦਫ਼ਤਰ ਦੇ ਬਾਹਰੋਂ ਮੋਟਰਸਾਈਕਲ ਲੈ ਗਿਆ ਡਾ।
ਉਹੀ ਮੈਂ ਵੀ ਗੱਲ ਕਹਿਣ ਲੱਗਾ ਕਿ ਤੁਸੀਂ ਆਪਣੇ ਵੱਲੋਂ ਪੂਰੇ ਸੇਫ ਜਗ੍ਹਾ ਤੇ ਮੋਟਰਸਾਈਕਲ ਲਗਾ ਕਿਉਂਕਿ ਮੌਸਮ ਵੀ ਥੋੜਾ ਠੰਡ ਦਾ ਵਾ, ਬੰਦਾ ਸੋਚਦਾ ਚਲੋ ਜੇ ਕਿਤੇ ਲਾਗੇ ਜਾਣਾ ਵਾ ਮੋਟਰਸਾਈਕਲ ਤੇ ਚੱਲ ਜਾਈਏ, ਬੱਸੇ ਤੁਸੀਂ ਇੱਕ ਸੇਫ ਜਗ੍ਹਾ ਤੇ ਲਾ ਕੇ ਤੁਸੀਂ ਚਲੇ ਗਏ।
ਬਿਲਕੁਲ ਸੇਫ ਜਗ੍ਹਾ ਤੇ। ਹਾਂ, ਮੈਂ ਸੋਚਿਆ ਕਿ ਚਲੋ ਬੱਸ ਤੇ ਠੰਡ
ਕਿਉਂਕਿ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਪੁਲਿਸ ਚੌਕਸ ਆ, ਨਾਕੇਬੰਦੀ ਕਰ ਰਹੀ ਆ, ਤੁਸੀਂ ਵੀ ਇਹੀ ਸੋਚਿਆ ਕਿ ਹੁਣ ਕੋਈ ਗੱਲ ਨਹੀਂ, ਕੋਈ ਡਰ ਦਾ ਮਾਹੌਲ ਨਹੀਂ ਹੈਗਾ, ਕੋਈ ਖਤਰਾ ਨਹੀਂ ਹੈਗਾ, ਹੁਣ ਚੱਲ ਜਾਈਏ। ਪਰ ਜਦੋਂ ਤੁਸੀਂ ਚੱਲ ਗਏ ਹੋ ਤੇ ਤੁਸੀਂ ਦੁਬਾਰਾ ਮੋਟਰਸਾਈਕਲ ਨਹੀਂ ਵੇਖਿਆ, ਫਿਰ ਤੁਹਾਡੇ ਮਨ ਤੇ ਕੀ ਬੀਤੀ, ਕਿ ਕਿਵੇਂ ਦਾ ਮਹਿਸੂਸ ਕੀਤਾ ਤੁਸੀਂ? ਕਿਉਂਕਿ ਤੁਸੀਂ ਤੇ ਆਪਣੇ ਵੱਲੋਂ ਸੇਫ ਲਾ ਕੇ ਗਏ ਹੋ, ਕਿ ਇਹ ਸੋਚਿਆ ਕਿ ਸੇਫ ਹੀ ਹੁਣ ਕੋਈ ਗੱਲਬਾਤ
ਮੈਂ ਜਦੋਂ 8:15 ਵਜੇ ਆਇਆ, ਮੈਂ ਵੇਖਿਆ ਉੱਥੇ ਮੋਟਰਸਾਈਕਲ ਨਹੀਂ, ਤੇ ਫਿਰ ਤੁਹਾਨੂੰ ਪਤਾ ਹੀ ਆ ਉਸ ਵੇਲੇ ਬੰਦੇ ਦੇ ਦਿਲ ਤੇ ਕੀ ਮੇਰੇ ਤੇ ਉਸ ਵੇਲੇ ਕੀ ਹਾਲਾਤ ਹੋਣਗੇ ਤੇ ਮੈਨੂੰ ਪਤਾ ਸੀ, ਪਰ ਮੈਂ ਬੇਬਸ ਹੋ ਗਿਆ।
ਬਿਲਕੁਲ ਬਿਲਕੁਲ।
ਮੈਂ ਆਸੇ-ਪਾਸੇ ਵੇਖਿਆ, ਮੈਨੂੰ ਕੋਈ ਲੱਭਿਆ ਨਹੀਂ ਉੱਥੇ। ਫਿਰ ਹਾਰ ਕੇ ਮੈਂ ਸਿਟੀ ਥਾਣੇ ਗਿਆ, ਉੱਥੇ ਮੈਂ ਕੰਪਲੇਂਟ ਲਿਖਾਤੀ ਆ। ਅੱਜ 13 ਤਰੀਕ ਹੋ ਗਈ ਆ। ਮੈਂ ਹੁਣੇ ਹੀ ਫੋਨ ਕੀਤਾ ਮਹਿੰਦਰਪਾਲ ASI ਨੂੰ, ਉਹਨਾਂ ਦਾ ਕਹਿਣਾ ਕਿ ਮੇਰੇ ਕੋਲ ਅਜੇ ਤੱਕ ਕੰਪਲੇਂਟ ਹੀ ਨਹੀਂ ਆਈ।
ਅੱਛਾ।
ਹੁਣ ਮੈਂ ਉਹਨਾਂ ਨੂੰ WhatsApp ਤੇ ਆਪਣੇ ਕੋਲ ਜਿਹੜੀ ਮੈਂ ਕਾਪੀ ਲਈ ਸੀ ਉੱਥੋਂ ਕੰਪਲੇਂਟ ਦੀ, ਉਹ ਉਹਨਾਂ ਨੂੰ WhatsApp ਕੀਤੀ ਆ। ਸੋ ਮੈਂ ਚੱਲਦੀ ਇੰਟਰਵਿਊ 'ਚ ਹੀ ਵੇਖਦਾ ਕਿ ਉਹਨਾਂ ਭਲਾ ਐਕਸੈਪਟ ਕੀਤੀ ਹੈ, ਜੇ ਵੇਖਿਆ ਜਾਂ ਨਹੀਂ ਵੇਖਿਆ। ਮੇਰੇ ਹਿਸਾਬ ਨਾਲ ਅਜੇ ਵੀ ਉਹਨਾਂ ਨੇ ਇਹ ਉਹ ਵੇਖਿਆ ਨਹੀਂ ਹੈਗਾ, ਤੁਹਾਡੇ ਸਾਹਮਣੇ ਵੇਖ ਲਓ।
ਹਾਂ, ਇਹ ਮੈਸੇਜ ਗਿਆ ਹੋਇਆ ਵਾ।
ਵੀ ਉਹਨਾਂ ਚੈੱਕ ਹੀ ਨਹੀਂ ਕੀਤੀ ਅਜੇ ਕੰਪਲੇਂਟ।
ਸੋ ਇਹ ਹਾਲਾਤ ਨੇ, ਤੁਸੀਂ ਦੇਖੋ ਕਿ ਪੱਤਰਕਾਰ ਨੇ ਨਰੇਸ਼ ਸ਼ਰਮਾ ਜੀ ਕਵਰੇਜ ਕਰਨ ਦੇ ਲਈ ਗਏ ਹੋਏ ਸੀ, ਸੋ ਕੰਪਲੇਨ ਲਿਖਾਤੀ। ਅੱਜ ਗੱਲਬਾਤ ਜਦੋਂ ਕੀਤੀ ਇਹਨਾਂ ਨੇ, ਜਿਹੜੇ ਇਨਕੁਆਇਰੀ ਅਫਸਰ ਨੇ ਉਹਨਾਂ ਨੇ ਕਿਹਾ ਕਿ ਮੇਰੇ ਕੋਲ ਹਾਲੇ ਕੰਪਲੇਨ ਨਹੀਂ ਆਈ। ਫਿਰ ਇਹਨਾਂ ਨੇ ਖੁਦ WhatsApp ਤੇ ਭੇਜਿਆ।
1:34 ਤੇ ਉਹਨਾਂ ਨੂੰ ਪਾਈ ਆ, 1:58 ਤੇ ਸਾਡੀ ਇੰਟਰਵਿਊ ਹੋਣੀ ਆ। ਆਹ ਵੇਖ ਲਓ, ਟਾਈਮ ਵਗੈਰਾ ਵਿਖਾ ਦਿੱਤਾ ਜਾਵੇ।
ਤੇ ਸ਼ਰਮਾ ਜੀ, ਕੰਪਲੇਂਟ ਤੇ ਤੁਸੀਂ ਪਰਸੋਂ ਦੀ ਦੇ ਆਏ ਹੋ?
ਉਸੇ ਦਿਨ ਰਾਤ ਅਸੀਂ 8:30 ਵਜੇ ਚੱਲ ਗਏ ਉੱਥੇ।
ਹਾਂ, ਜਿੱਦਣ ਕੰਪਲੇਂਟ ਉਦੋਂ ਦੀ ਦੇ ਆਏ ਹੋ, ਤੇ ਜੇ ਤੁਸੀਂ ਅੱਜ ਵੀ ਨਾ ਜਾਂਦੇ ਥਾਣੇ ਪਤਾ ਕਰਨ ਜਾਂ ਗੱਲਬਾਤ ਕਰਨ, ਤੇ ਹੋ ਸਕਦਾ ਇਹਨਾਂ ਦੇ ਧਿਆਨ ਚ ਅੱਜ ਵੀ ਨਾ।
ਬਿਲਕੁਲ ਬਿਲਕੁਲ ਨਹੀਂ ਆਉਂਦੀ।
ਸੋ ਕੰਪਲੇਂਟ ਜੇ ਅੱਜ ਵੀ ਨਾ ਜਾਂਦੇ ਤੇ ਦੇਖੋ, ਪੱਤਰਕਾਰ ਨੇ, ਸ਼ਹਿਰ ਦਾ ਕੋਈ ਬੰਦਾ ਨਹੀਂ ਜਿਹੜਾ ਇਹਨਾਂ ਨੂੰ ਨਾ ਜਾਣਦਾ ਹੋਵੇ। ਪੁਲਿਸ ਅਧਿਕਾਰੀ ਵੀ ਲਗਭਗ SSP, DSP ਸਾਰੇ ਇਹਨਾਂ ਨੂੰ ਜਾਣਦੇ ਆ। ਫਿਰ ਵੀ ਜਦੋਂ ਇਹ ਪਰਸੋਂ ਕੰਪਲੇਨ ਦੇ ਕੇ ਆਏ ਆ, ਉਸ ਤੋਂ ਬਾਅਦ ਅੱਜ ਇਹਨਾਂ ਨੇ ਜਦੋਂ ਖੁਦ ਜਾ ਕੇ ਦੇਖਿਆ ਕਿ ਮੈਂ ਪੁੱਛਾਂ ਉਹਨਾਂ ਨੂੰ ਕਿੱਥੇ ਪੁੱਜੀ ਆ ਕਾਰਵਾਈ, ਕੋਈ CCTV ਤੁਸੀਂ ਚੈੱਕ ਕੀਤੀ ਆ ਜਾਂ ਮੋਟਰਸਾਈਕਲ ਲੱਭਾ ਨਹੀਂ ਲੱਭਾ। ਅੱਜ ਇਹਨਾਂ ਨੂੰ ਪਤਾ ਲੱਗਦਾ ਵਾ ਕਿ ਜਿਹੜਾ ਇਨਕੁਆਇਰੀ ਅਫਸਰ ਆ ਉਹਦੇ ਕੋਲ ਹਾਲੇ ਤੱਕ ਕੰਪਲੇਂਟ ਹੀ ਨਹੀਂ ਗਈ। ਫਿਰ ਇਹਨਾਂ ਨੇ ਨੰਬਰ ਲੈ ਕੇ ਉਹਨੂੰ ਖੁਦ ਹੁਣ WhatsApp ਕੀਤੀ ਆ। ਤੇ ਜੇ ਇਹਨਾਂ ਦੇ ਇਹ ਹਾਲਾਤ ਨੇ ਤੇ ਆਮ ਲੋਕਾਂ ਦਾ ਕੀ ਹਾਲਾਤ ਹੁੰਦਾ ਹੋਏਗਾ? ਸ਼ਰਮਾ ਜੀ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਤਾਂ ਤੁਹਾਡਾ ਨੁਕਸਾਨ ਬੜਾ ਵੱਡਾ ਹੋ ਗਿਆ ਵਾ, ਉਸ ਗੱਲ ਦਾ ਸਾਨੂੰ ਸਾਰਿਆਂ ਨੂੰ ਬੜਾ ਦੁੱਖ ਆ, ਕਿਸੇ ਦਾ ਵੀ ਨਹੀਂ ਹੋਣਾ ਚਾਹੀਦਾ ਆਮ ਬੰਦੇ ਦਾ ਵੀ।
ਬਿਲਕੁਲ ਨਹੀਂ ਹੋਣਾ ਚਾਹੀਦਾ।
ਤੇ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਕਾਰਗੁਜ਼ਾਰੀ ਹੁਣ ਤੁਹਾਡੇ ਸਾਹਮਣੇ ਹੀ ਆ। ਮੈਂ ਵੇਖ ਸਕਦਾ ਕਿ ਤੁਸੀਂ ਅੱਜ 3 ਦਿਨ ਹੋ ਗਏ ਆ, 11 ਦੀ ਮੈਂ ਕੰਪਲੇਂਟ 12 ਜਾਂ 13 ਤਰੀਕ ਹੋ ਗਈ ਆ, ਕੰਪਲੇਂਟ ਹੀ ਨਹੀਂ ਪਹੁੰਚੀ ਉਹਨਾਂ ਕੋਲ। ਹੁਣ ਅੱਜ ਪਹੁੰਚੇਗੀ, ਫਿਰ ਉਹ ਵੇਖਣਗੇ। ਉੱਤੋਂ ਇਲੈਕਸ਼ਨਾਂ ਦੇ ਦੌਰ ਨੇ, ਪੁਲਿਸਾਂ ਦੀ ਉੱਧਰ ਡਿਊਟੀਆਂ ਲੱਗੀਆਂ। ਮੈਨੂੰ ਉਮੀਦ ਪੁਲਿਸ ਨੇ ਉਹਨਾਂ ਨੂੰ ਮੋਟਰਸਾਈਕਲ ਨਹੀਂ ਲੱਭ ਕੇ ਦਿੱਤਾ। ਤੇ ਮੈਨੂੰ ਤੇ ਵੈਸੇ ਚਲੋ ਹੁਣ ਮੈਂ ਕੀ ਕਵਾਂ, ਉਮੀਦ ਮੈਂ ਤਾਂ ਕੋਸ਼ਿਸ਼, ਉਮੀਦ ਆ ਮੇਰੀ ਕਿ ਚਲੋ ਪੁਲਿਸ ਥੋੜ੍ਹਾ ਜਿਹਾ ਇਹਨੂੰ ਲੈ ਕੇ ਗੰਭੀਰਤਾ ਨਾਲ ਲੈ ਕੇ ਤੇ ਲੱਭਿਆ ਜਾਵੇ ਤੇ ਮੇਰੀ ਚੀਜ਼ ਜਿਹੜੀ ਮੈਨੂੰ ਵਾਪਸ ਦਵਾਈ ਜਾਵੇ। ਸੋ ਮੇਰੀ ਤੇ ਇਹੀ ਬੇਨਤੀ ਹੈ। ਬਾਕੀ ਇਹਦੇ ਵਿੱਚ ਮੈਂ ਕੀ ਕਰ ਸਕਦਾ, ਮੇਰਾ ਤਾਂ ਕੋਈ ਕਸੂਰ ਨਹੀਂ। ਮੈਂ ਤਾਂ ਬਿਲਕੁਲ ਦਫ਼ਤਰ ਦੇ ਵਿੱਚ ਸੇਫ ਜਗ੍ਹਾ, ਵੇਖੋ ਜੀ, ਇਹ ਘਰੋਂ ਚੁੱਕ ਕੇ ਲੈ ਕੇ ਗਿਆ।
ਬਿਲਕੁਲ।
ਮਤਲਬ ਜੇ ਆਪਾਂ ਕਹੋ ਜੀ ਅਸੀਂ ਸੇਫ ਨਹੀਂ, ਫਿਰ ਮੋਟਰਸਾਈਕਲ ਹੈਂਡਲ ਲੋਕ ਵੀ ਲੱਗਾ। ਮੈਂ ਤੁਹਾਨੂੰ ਦਿਖਾ ਦਿੰਦਾ ਕਿ ਚਾਬੀ ਜਿਹੜੀ ਆ ਮੇਰੇ ਕੋਲ ਆ ਪਈ ਹੈ।
ਆ ਵੇਖੋ, ਚਾਬੀ ਮੇਰੇ ਕੋਲ ਹੈ, ਲੌਕ ਵੀ ਨਵਾਂ ਸੀ, ਹੈਂਡਲ ਲੌਕ ਵੀ ਲੱਗਾ ਦੂਜਾ। ਪਤਾ ਨਹੀਂ ਜਾਂ ਤੇ ਕੋਈ ਬੰਦਾ ਵੇਖਦਾ ਹੋਏਗਾ ਪਿੱਛੇ। ਤੇ ਹੁਣ ਸੀਸੀਟੀਵੀ
ਇੱਕ ਸ਼ਰਮਾ ਜੀ, ਮੈਨੂੰ ਲੱਗ ਰਿਹਾ ਪੁਲਿਸ ਚੋਰ ਫੜ ਵੀ ਰਹੀ ਆ, ਫੇਰ ਚੋਰੀ ਹੋਈ ਹੈ। ਕਿਹੜੇ ਚੋਰ ਆ ਜਾਂ ਉਹੀ ਬਾਹਰ ਆ ਕੇ ਚੋਰੀਆਂ ਕਰਦੇ, ਕੀ ਹੋਣ
ਸਭ ਪਤਾ ਜੀ, ਸਭ ਪਤਾ, ਪੁਲਿਸ ਨੂੰ ਸਭ ਪਤਾ ਕੌਣ ਹੈਗਾ ਕੌਣ ਨਹੀਂ, ਕਿਉਂਕਿ ਪੁਲਿਸ ਕੋਲ ਕਿਹੜੀ ਕੋਈ ਚੀਜ਼ ਲੁਕੀ ਹੁੰਦੀ ਹੈ। ਜੇ ਸਾਡੇ ਕੋਲ ਕੋਈ ਗੱਲਾਂ ਨਹੀਂ ਲੁਕੀਆਂ ਪੋਲੀਟੀਸ਼ੀਅਨਾਂ ਦੀਆਂ ਜਾਂ ਪੁਲਿਸ ਦੀਆਂ, ਤੇ ਪੁਲਿਸ ਕੋਲ ਵੀ ਕੋਈ ਚੀਜ਼ ਜਿਹੜੀ ਆ ਉਹ ਲੁਕੀ ਨਹੀਂ ਹੁੰਦੀ। ਕਿਹੜੇ ਚੋਰ ਨੇ, ਕਿਹੜੇ ਇਹ ਕੰਮ ਕਰਦੇ ਨੇ, ਸਭ ਪਤਾ ਹੁੰਦਾ ਪੁਲਿਸ ਨੂੰ। ਜੇ ਪੁਲਿਸ ਚਾਹਵੇ ਤੇ 20 ਮਿੰਟਾਂ ਦੀ ਖੇਡ ਆ, ਮੋਟਰਸਾਈਕਲ ਉੱਥੇ ਆ ਸਕਦਾ।
ਧਿਆਨ ਦੇਣ ਦੀ ਗੱਲ ਆ।
ਧਿਆਨ ਦੇਣ ਦੀ ਗੱਲ।
ਜੇ ਮੰਨ ਲਓ ਤੁਸੀਂ ਕੰਪਲੇਂਟ ਦੇ ਕੇ ਆਏ ਹੋ, ਉਹਨਾਂ ਦਾ ਫਰਜ਼ ਹੀ ਉਸੇ ਵੇਲੇ ਉੱਤੇ ਗੌਰ ਕਰਦੇ, ਸੀਸੀਟੀਵੀ ਚੈੱਕ ਕਰਦੇ, ਕੋਸ਼ਿਸ਼ ਤੇ ਕਰਨ।
ਇਸੇ ਸੰਬੰਧ ਦੇ ਵਿੱਚ ਆਪਾਂ ਸਾਹਿਬ ਨੂੰ ਮਿਲਦੇ ਆਂ, ਐਸਐਸਪੀ ਸਾਹਿਬ ਨੂੰ।
ਬਿਲਕੁਲ, ਬਿਲਕੁਲ।
ਉਹਨਾਂ ਦੇ ਧਿਆਨ ਦੇ ਵਿੱਚ ਵੀ ਲਿਆਉਂਦੇ ਆਂ।
ਐਸਐਸਪੀ ਗੁਰਦਾਸਪੁਰ ਨੂੰ ਵੀ ਮਿਲ ਕੇ ਆ ਸਾਰਾ ਮਸਲਾ ਉਹਨਾਂ ਦੇ ਧਿਆਨ 'ਚ ਲਿਆਇਆ ਜਾਏਗਾ। ਆਪਾਂ ਅੱਜ ਦੀ ਖਬਰ ਬਣਾਉਣ ਦਾ ਸਿਰਫ ਇੱਕੋ ਮਕਸਦ ਆ, ਦੇਖੋ ਜੇ ਅੱਗੇ ਵੀ ਕਿਸੇ ਦੀ ਚੋਰੀ ਹੁੰਦੀ ਆ ਤੇ ਪੁਲਿਸ ਡਿਪਾਰਟਮੈਂਟ ਦਾ ਪੂਰਾ ਫਰਜ਼ ਬਣਦਾ ਵਾ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ। ਇਹ ਸਾਡੇ ਜਿਵੇਂ ਤੁਹਾਨੂੰ ਦੱਸਿਆ ਕਿ ਪੱਤਰਕਾਰ ਨੇ ਨਰੇਸ਼ ਸ਼ਰਮਾ ਜੀ, ਇਹਨਾਂ ਨੇ ਉਸੇ ਵੇਲੇ ਕੰਪਲੇਨ ਵੀ ਦਿੱਤੀ ਆ, ਸ਼ਿਕਾਇਤ ਦਰਜ ਕਰਾ ਕੇ ਆ ਗਏ ਨੇ। ਅੱਜ ਇਹ ਦੁਬਾਰਾ ਪੈਰਵਾਈ ਕਰਨ ਲਈ ਗਏ ਸੀ ਕਿ ਕਿੱਥੇ ਪਹੁੰਚਿਆ ਵਾ ਕੇਸ, ਉਹਦੀ ਕੋਈ ਜਾਂਚ ਕਰ ਰਹੇ ਆ ਜਾਂ ਕੀ ਹਾਲਾਤ ਨੇ। ਫਿਰ ਉਸ ਦੌਰਾਨ ਇਹਨਾਂ ਨੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਵਾ ਨੰਬਰ ਲੈ ਕੇ ਕਿ ਕੰਪਲੇਨ ਇਹਨਾਂ ਦੀ ਜਿਹੜਾ ਇਨਕੁਆਇਰੀ ਅਫਸਰ ਆ ਉਹਦੇ ਤੱਕ ਹੀ ਨਹੀਂ ਪੁੱਜੀ। ਫਿਰ ਇਹਨਾਂ ਨੇ ਹੁਣ ਉਹਨੂੰ WhatsApp ਕੀਤੀ ਆਪਣੀ ਸ਼ਿਕਾਇਤ ਤੇ ਹਾਲੇ ਤੱਕ ਵੀ ਉਹਨਾਂ ਨੇ ਮੈਸੇਜ ਜਿਹੜਾ ਉਹ ਸੀਨ ਨਹੀਂ ਕੀਤਾ। ਸੋ ਕਾਫੀ ਢਿੱਲੀ ਕਾਰਗੁਜ਼ਾਰੀ ਆ। ਜੇਕਰ ਨਾਕਿਆਂ ਦੀ ਗੱਲ ਕਰੀਏ ਜਾਂ ਚੈਕਿੰਗਾਂ ਦੀ ਗੱਲ ਕਰੀਏ ਤੇ ਚੈਕਿੰਗਾਂ ਤੇ ਰੋਜ਼ ਹੋ ਰਹੀਆਂ ਵਾ, ਪਰ ਕਿਤੇ ਵੀ ਸੇਫ ਲੋਕ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਰਹੇ। ਸ਼ਰਮਾ ਜੀ।
ਚੈਕਿੰਗ ਸਿਰਫ ਫਾਰਮੈਲਿਟੀ ਆ। ਹੁਣ ਮੰਨ ਲਓ ਇੱਥੇ ਨਾਕਾ ਲੱਗ ਗਿਆ, ਰੋਕੋ, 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 ਆ ਵਿਖਾਓ ਜੀ ਕਾਗਜ਼ ਵਿਖਾਓ।
ਬਿਲਕੁਲ।
ਹੁਣ ਕਾਗਜ਼ ਵਿੱਚ ਹੀ ਹੁੰਦੇ ਆਲਰੇਡੀ ਮੋਟਰਸਾਈਕਲ, ਅਗਲਾ ਕਾਗਜ਼ ਵਿਖਾ ਕੇ ਨਿਕਲ ਜਾਏਗਾ, ਜਾਂ ਵੱਧ ਤੋਂ ਵੱਧ ਕਹਿੰਦੇ ਲਾਇਸੈਂਸ ਵਿਖਾਓ। ਬਿਲਕੁਲ। ਉਹਦੇ ਵਿੱਚ ਉਹ ਵਿਖਾ ਕੇ ਨਿਕਲ ਜਾਣ ਕਿ ਇਹ ਚੋਰੀ ਦਾ ਜਾਂ ਕਿੱਦਾਂ, ਇਹ ਕਿੱਦਾਂ, ਇਹ ਤੇ ਪੁਲਿਸ ਹੀ ਪਤਾ ਕਰ ਸਕਦੀ ਹੈ ਨਾ। ਇਹ ਉਹ ਥੋੜ੍ਹਾ ਸਟ੍ਰਿਕਟਨੈਸ ਹੀ ਕਰੇ, ਥੋੜ੍ਹਾ ਪੁੱਛੇ ਗਿੱਛੇ, ਥੋੜ੍ਹਾ ਗੰਭੀਰਤਾ ਜੀ ਨੂੰ ਲੈ ਕੇ ਤੇ ਫੇਰ ਹੋ ਸਕਦਾ ਜੀ ਮਸਲਾ ਹੱਲ ਹੋ ਸਕਦਾ।
ਸੋ ਬਿਲਕੁਲ ਐਸਐਸਪੀ ਗੁਰਦਾਸਪੁਰ ਜੀ ਨਾਲ ਮੁਲਾਕਾਤ ਕੀਤੀ ਜਾਵੇਗੀ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਧਿਆਨ ਦਿੱਤਾ ਜਾਵੇ। ਜੇਕਰ ਇੱਕ ਪੱਤਰਕਾਰ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਆਮ ਲੋਕਾਂ ਦਾ ਕੀ ਹਾਲਾਤ ਹੋਏਗਾ, ਤੁਸੀਂ ਖੁਦ ਸੋਚ ਸਕਦੇ ਹੋ।